ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਇੱਕੀ ਅਪ੍ਰੈਲ ਵੀਹ ਸੌ ਪੱਚੀ, ਦਿਨ ਸੋਮਵਾਰ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਕੁਝ ਪੰਜਾਬੀ ਹਾਇਕੂ ਸਾਂਝੇ ਕਰ ਰਿਹਾ। ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਹਾਇਕੂ ਜਾਪਾਨੀ ਕਾਵਿ ਵਿਧਾ ਹੈ ਔਰ ਇੱਕ ਸਾਹ ਦੇ ਵਿੱਚ ਕਹੀ ਜਾਣ ਵਾਲੀ ਹੈ। ਦੁਨੀਆ 'ਚ ਜਿਹੜੀਆਂ ਛੋਟੇ ਆਕਾਰ ਦੇ ਕਾਵਿ ਸਿਨਫਾਂ ਨੇ, ਉਹਨਾਂ 'ਚੋਂ ਇਹ ਇੱਕ ਹੈ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਪੰਜਾਬੀਆਂ ਨੇ ਪਿਛਲੇ ਦਿਨਾਂ 'ਚ ਪੰਜਾਬੀ ਹਾਇਕੂ ਨਾਂ ਦਾ ਇੱਕ ਬਲਾਗ ਕਈ ਵਰ੍ਹੇ ਪਹਿਲਾਂ ਅਮਰਜੀਤ ਸਾਥੀ ਹੋਰਾਂ ਨੇ ਸ਼ੁਰੂ ਕੀਤਾ ਸੀ ਤੇ ਬਹੁਤ ਸਾਰੇ ਦੋਸਤ ਜਿਹੜੇ ਪਹਿਲਾਂ ਕਵੀ ਸੀ, ਕਵਿਤਾ ਲਿਖਦੇ ਸੀ, ਉਹਨਾਂ ਨੇ ਵੀ ਹਾਇਕੂ ਲਿਖੇ ਤੇ ਕਈਆਂ ਨੇ ਹਾਇਕੂ ਤੋਂ ਹੀ ਆਪਣਾ ਕਾਵਿ ਸਫ਼ਰ ਸ਼ੁਰੂ ਕੀਤਾ। ਪ੍ਰੋਫੈਸਰ ਪੂਰਨ ਸਿੰਘ, ਪਰਮਿੰਦਰ ਸੋਢੀ ਹੋਰਾਂ ਨੇ ਪੰਜਾਬੀਆਂ ਨੂੰ ਇਹਦੀ ਸਿਆਣ ਕਰਵਾਈ, ਪਰ ਅਮਰਜੀਤ ਸਾਥੀ ਹੋਰਾਂ ਦੀ ਜਿਹੜੀ ਕਿਤਾਬ ਨਿਮਖ ਹੈ, ਉਹ ਪਹਿਲੀ ਹਾਇਕੂ ਪੁਸਤਕ ਹੈ। ਇਸ ਤੋਂ ਬਿਨਾਂ ਦਰਬਾਰਾ ਸਿੰਘ, ਗੁਰਮੀਤ ਸੰਧੂ, ਦਵਿੰਦਰ ਪੂਨੀਆ, ਅਰਵਿੰਦਰ ਕੌਰ, ਜਗਜੀਤ ਸੰਧੂ, ਮੋਹਨ ਗਿੱਲ, ਮਿੱਤਰ ਰਾਸ਼ਾ ਤੇ ਹੋਰ ਕਈ ਦੋਸਤਾਂ ਦੇ ਹਾਇਕੂ ਸੰਗ੍ਰਹਿ ਜਿਹੜੇ ਆ ਹੁਣ ਪ੍ਰਕਾਸ਼ਿਤ ਹੋ ਚੁੱਕੇ ਆ। ਔਰ ਉਹਨਾਂ ਵੇਲਿਆਂ 'ਚ ਜਦੋਂ ਪੰਜਾਬੀ ਹਾਇਕੂ ਨਾਂ ਦਾ ਇੱਕ ਬਲਾਗ ਚੱਲਦਾ ਸੀ, ਹੁਣ ਉੱਥੇ ਸਰਗਰਮੀਆਂ ਘੱਟ ਹੈ, ਉਦੋਂ ਹਰ ਰੋਜ਼ ਬਹੁਤ ਸਾਰੇ ਹਾਇਕੂ ਜਿਹੜੇ ਨੇ ਉਹਦੇ 'ਤੇ ਪੋਸਟ ਕੀਤੇ ਜਾਂਦੇ ਸੀ। ਤੇ ਉਹਨਾਂ ਵੇਲਿਆਂ 'ਚ ਇਹ ਗੱਲ ਠੀਕ ਹੈ, ਅਮਰਜੀਤ ਚੰਦਨ ਹੋਰਾਂ ਨੇ ਕਹੀ ਸੀ ਕਿ ਹਾਇਕੂਆਂ ਦੀ ਹਨੇਰੀ ਆ ਗਈ। ਸੱਚਮੁੱਚ ਉਦੋਂ ਉਹ ਹਾਇਕੂਆਂ ਦੀ ਹਨੇਰੀ ਸੀ, ਪਰ ਉਹਦੇ ਵਿੱਚੋਂ ਕੁਝ ਚੰਗੇ ਹਾਇਕੂ ਵੀ ਲਿਖੇ ਗਏ। ਔਰ ਖੂਬਸੂਰਤ ਗੱਲ ਇਹ ਹੈ ਕਿ ਉਹ ਪੰਜਾਬੀ ਰਹਿਤਲ 'ਚੋਂ ਲਿਖੇ ਗਏ। ਸੋ ਅੱਜ ਆਪਾਂ ਪੜ੍ਹਦੇ ਹਾਂ ਹਰ ਦਿਨ ਕਵਿਤਾ ਤਹਿਤ ਕੁਝ ਪੰਜਾਬੀ ਹਾਇਕੂ। ਪਹਿਲਾ ਜਿਹੜਾ ਹਾਇਕੂ ਹੈ, ਉਹ ਹੈ ਗੁਰਿੰਦਰਜੀਤ ਸਿੰਘ ਹੋਰਾਂ ਦਾ। ਪੁੱਤਾਂ ਕੱਢੀ ਕੰਧ, ਪੁੱਤਾਂ ਕੱਢੀ ਕੰਧ, ਬੇਬੇ ਬਾਪੂ ਦਾ ਲੰਮਾ ਹੋ ਗਿਆ ਪੰਧ। ਬੇਬੇ ਬਾਪੂ ਦਾ ਲੰਮਾ ਹੋ ਗਿਆ ਪੰਧ। ਇਸੇ ਤਰ੍ਹਾਂ ਹਾਇਕੂ ਹੈ ਅਗਲਾ ਅਮਰਜੀਤ ਸਾਥੀ ਹੋਰਾਂ ਦਾ।
ਝਾੜ ਪੱਗ ਚੋਂ ਤੂੜੀ, ਝਾੜ ਪੱਗ ਚੋਂ ਤੂੜੀ, ਬਚੇ ਖੁਚੇ ਵਾਲਾਂ ਦੀ ਬਾਪੂ ਬੰਨ੍ਹੇ ਜੂੜੀ। ਬਚੇ ਖੁਚੇ ਵਾਲਾਂ ਦੀ ਬਾਪੂ ਬੰਨ੍ਹੇ ਜੂੜੀ। ਦਵਿੰਦਰ ਪੂਨੀਆ ਦਾ ਹਾਇਕੂ ਹੈ, ਕਮਜ਼ੋਰ ਸੁਆਣੀ ਮਸਾਂ ਲਿਆਈ ਦੁੱਧ ਦੀ ਬਾਲਟੀ। ਕਮਜ਼ੋਰ ਸੁਆਣੀ ਮਸਾਂ ਲਿਆਈ ਦੁੱਧ ਦੀ ਬਾਲਟੀ ਡੇਅਰੀ ਤੀਕਰ। ਅਗਲਾ ਹਾਇਕੂ ਹੈ ਗੁਰਮੀਤ ਸੰਧੂ ਹੋਰਾਂ ਦਾ, ਇੱਕੋ ਛਾਬਿਓਂ ਆਈ, ਇੱਕੋ ਛਾਬਿਓਂ ਆਈ, ਮੇਰੀ ਤੇ ਡੱਬੂ ਦੀ ਰੋਟੀ ਬੇਬੇ ਦੀ ਪਕਾਈ। ਮੇਰੀ ਤੇ ਡੱਬੂ ਦੀ ਰੋਟੀ ਬੇਬੇ ਦੀ ਪਕਾਈ। ਅਗਲਾ ਹਾਇਕੂ ਹੈ ਦਰਬਾਰਾ ਸਿੰਘ ਹੋਰਾਂ ਦਾ, ਮਾਂ ਬਾਪ ਦੀ ਮੰਜੀ ਕੋਠੀ ਮਹਿਲਾਂ ਜਿੱਡੀ ਥਾਂ ਦੀ ਕਿੰਨੀ ਤੰਗੀ। ਮਾਂ ਬਾਪ ਦੀ ਮੰਜੀ ਕੋਠੀ ਮਹਿਲਾਂ ਜਿੱਡੀ ਥਾਂ ਦੀ ਕਿੰਨੀ ਤੰਗੀ। ਪਰਾਗ ਦਾ ਹਾਇਕੂ ਹੈ, ਕੋਠੇ ਚੜ੍ਹ ਕੇ ਦੇਖਿਆ ਮੰਦਰ ਟਾਵਰ ਚਾਰ ਚੁਫੇਰੇ ਰੁੱਖ ਕੋਈ ਕੋਈ। ਕੋਠੇ ਚੜ੍ਹ ਕੇ ਦੇਖਿਆ ਮੰਦਰ ਟਾਵਰ ਚਾਰ ਚੁਫੇਰੇ ਰੁੱਖ ਕੋਈ ਕੋਈ। ਕੁਲਦੀਪ ਸਿੰਘ ਦੀਪ ਦਾ ਹਾਇਕੂ ਹੈ, ਪੱਤਝੜ ਦਾ ਭੋਗ ਰੁੱਖ ਸਵੇਰੇ ਵੰਡਦੇ ਪੱਤਿਆਂ ਦਾ ਪ੍ਰਸ਼ਾਦ। ਪੱਤਝੜ ਦਾ ਭੋਗ ਰੁੱਖ ਸਵੇਰੇ ਵੰਡਦੇ ਪੱਤਿਆਂ ਦਾ ਪ੍ਰਸ਼ਾਦ। ਰੋਕ ਨਾ ਸਕਿਆ, ਅਗਲਾ ਹਾਇਕੂ ਜਿਹੜਾ ਹੈ ਹਰਜੀਤ ਜਨੋਹਾ ਦਾ, ਰੋਕ ਨਾ ਸਕਿਆ ਕੜੇ ਵਾਲਾ ਹੱਥ ਭਰੂਣ ਹੱਤਿਆ। ਰੋਕ ਨਾ ਸਕਿਆ ਕੜੇ ਵਾਲਾ ਹੱਥ ਭਰੂਣ ਹੱਤਿਆ। ਇਸ ਤਰ੍ਹਾਂ ਅਗਲਾ ਜਿਹੜਾ ਹਾਇਕੂ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਸਾਡੇ ਪੰਜਾਬੀ ਦੇ ਕਹਾਣੀਕਾਰ ਕਵੀ, ਜਿਨ੍ਹਾਂ ਦੀ ਪਿੱਛੇ ਜਿਹੇ ਕਿਤਾਬ ਆਈ ਹੈ, ਵਰਿਆਮ ਸੰਧੂ ਹੋਰਾਂ ਦਾ ਹਾਇਕੂ ਹੈ, ਲੰਘਿਆ ਜਾਏ ਜਲੂਸ, ਲੰਘਿਆ ਜਾਏ ਜਲੂਸ, ਚੌਕ 'ਚ ਗੱਡਿਆ ਬੁੱਤ ਪੈਰ ਨਾ ਹਿੱਲਣ। ਲੰਘਿਆ ਜਾਏ ਜਲੂਸ, ਚੌਕ 'ਚ ਗੱਡਿਆ ਬੁੱਤ ਪੈਰ ਨਾ ਹਿੱਲਣ। ਅਗਲਾ ਹਾਇਕੂ ਹੈ ਬਲਜੀਤ ਪਾਲ ਸਿੰਘ ਦਾ, ਬੱਚੇ ਨੂੰ ਬੁਖਾਰ, ਬੱਚੇ ਨੂੰ ਬੁਖਾਰ, ਬੂਹਾ ਬਾਰੀ ਪਰਦੇ ਸਾਰਾ ਘਰ ਬਿਮਾਰ। ਅਗਲਾ ਹਾਇਕੂ ਹੈ ਜਗਜੀਤ ਸੰਧੂ ਹੋਰਾਂ ਦਾ, ਬੱਚਾ ਆਖੇ ਦੇਖੋ। ਬੱਚਾ ਆਖੇ ਦੇਖੋ, ਡੈਡੀ ਕਿੰਜ ਵੜਦਾ ਏ ਆਪਣੇ ਕੁੜਤੇ ਅੰਦਰ। ਬੱਚਾ ਆਖੇ ਦੇਖੋ, ਡੈਡੀ ਕਿੰਜ ਵੜਦਾ ਏ ਆਪਣੇ ਕੁੜਤੇ ਅੰਦਰ। ਅਮਰੀਸ਼ ਦਾ ਹਾਇਕੂ ਹੈ, ਅੰਮ੍ਰਿਤ ਵੇਲੇ ਮੀਂਹ, ਸੋਚਾਂ ਸੁਣਾਂ ਗੁਰਬਾਣੀ ਕਿ ਆਵਾਜ਼ ਮੀਂਹ ਦੀ। ਅੰਮ੍ਰਿਤ ਵੇਲੇ ਮੀਂਹ, ਸੋਚਾਂ ਸੁਣਾਂ ਗੁਰਬਾਣੀ ਕਿ ਆਵਾਜ਼ ਮੀਂਹ ਦੀ। ਹਾਇਕੂ ਹੈ ਜਿਹੜਾ ਅਗਲਾ, ਉਹ ਹੈ ਇੰਦਰਜੀਤ ਸਿੰਘ ਪੁਰੇਵਾਲ ਦਾ, ਰਾਗ ਦੇ ਜਿਹੜੇ ਸੰਪਾਦਕ ਨੇ। ਲੱਕੜਹਾਰਾ ਰੁੱਖ ਦੀ ਛਾਵੇਂ ਬੈਠਾ, ਹੱਥ 'ਚ ਕੁਹਾੜਾ। ਲੱਕੜਹਾਰਾ ਰੁੱਖ ਦੀ ਛਾਵੇਂ ਬੈਠਾ, ਹੱਥ 'ਚ ਕੁਹਾੜਾ। ਸੋ ਦੋਸਤੋ, ਬਹੁਤ ਸ਼ੁਕਰੀਆ। ਹਾਇਕੂ ਪੜ੍ਹਦਿਆਂ ਅਸੀਂ ਮਹਿਸੂਸ ਕੀਤਾ ਕਿ ਇਹ ਦਰਅਸਲ ਸ਼ਬਦਾਂ ਨਾਲ ਖਿੱਚੀ ਫੋਟੋ ਹੀ ਹੁੰਦੀ ਹੈ। ਤੇ ਤੁਹਾਡਾ ਦਿਨ ਸੋਹਣਾ ਲੰਘੇ। ਬਹੁਤ ਸ਼ੁਕਰੀਆ।